ਇੱਕ ਸਮੇਂ ਦੀ ਗੱਲ ਹੈ, ਕੋਈ ਸਾਧੂ ਮਹਾਤਮਾ ਸੀ, ਬੜਾ ਉਹ ਬੰਦਗੀ ਵਾਲਾ, ਬੜਾ ਉਹ ਸਿਮਰਨ ਵਾਲਾ ਤੇ ਬੜਾ ਹੀ ਸਮਾਧੀ ਦੇ ਵਿੱਚ ਲੀਨ ਰਹਿੰਦਾ ਸੀ। ਤੇ ਇੱਕ ਇਨਸਾਨ ਦੇ ਨਾਲ ਉਹਦੀ ਬੜੀ ਵਿਚਾਰ ਚੱਲਦੇ ਸੀ। ਬਹੁਤ ਵਾਰਾਂ ਲਈ ਉਸਨੇ ਗੱਲਾਂ ਕਰਨੀਆਂ, ਬੈਠਣਾ। ਤੇ ਸਾਧੂ ਸੀ ਜਿਹੜਾ, ਉਹ ਸਦਾ ਕਹਿੰਦਾ ਸੀ, ਭਾਈ ਉਹ ਰੱਬ ਹੀ ਹੈ ਜੋ ਸਭ ਕੁਝ ਕਰਨ ਕਰਾਉਣ ਵਾਲਾ ਹੈ, ਸਾਡੇ ਹੱਥ ਵਿੱਚ ਕੁਝ ਨਹੀਂ, ਅਹੰਕਾਰ ਛੱਡੋ, ਵਿਕਾਰ ਛੱਡੋ ਤੇ ਰੱਬ ਰੱਬ ਕਰੋ, ਉਹਦੀ ਰਜ਼ਾ ਵਿੱਚ ਚੱਲੋ। ਚੰਗੀ ਮੱਤ ਦਿੰਦੇ ਨੇ ਸਾਧੂ ਸੰਤ ਮਹਾਤਮਾ। ਤੇ ਉਹ ਜਿਹੜਾ ਬੰਦਾ ਉਹਦੇ ਨਾਲ ਵਿਚਾਰ ਕਰਦਾ ਸੀ, ਉਹਦੇ ਤੇ ਵਿਚਾਰ ਦਾ ਅਸਰ ਨਹੀਂ ਸੀ ਹੋ ਰਿਹਾ, ਕਿਉਂਕਿ ਉਹ ਵਿਕਾਰੀ ਬੰਦਾ ਸੀ, ਵਿਕਾਰਾਂ ਦੀ ਗ੍ਰਿਫਤ 'ਚ ਸੀ। ਉਹ ਕਹਿੰਦਾ ਸੀ, ਸਾਧੂ ਜੀ ਤੁਸੀਂ ਤਾਂ ਐਵੇਂ ਝੂਠ ਬੋਲਦੇ ਰਹਿੰਦੇ, ਐਵੇਂ ਕਿਵੇਂ ਰੱਬ ਸਭ ਕੁਝ ਕਰ ਸਕਦਾ? ਮੈਂ ਹੁਣ ਸਵੇਰੇ ਮੇਰੀ ਮਰਜ਼ੀ, ਮੈਂ ਇੰਨੇ ਵਜੇ ਮਰਜ਼ੀ ਉੱਠਾਂ ਜਾਗਾਂ, ਮੈਨੂੰ ਰੱਬ ਉਠਾਲ ਦੇ, ਮੈਂ ਮੇਰੀ ਮਰਜ਼ੀ ਆ, ਮੈਂ ਉੱਠਦਾ, ਇਸ਼ਨਾਨ ਕਰਦਾ, ਤਿਆਰ ਹੁੰਨਾ, ਰੱਬ ਇਹਦੇ 'ਚ ਕੀ ਕਰਦਾ? ਮੇਰੀ ਮਰਜ਼ੀ ਹੈ, ਮੈਂ ਜੋ ਮਰਜ਼ੀ ਖਾਂਦਾ ਪੀਂਦਾ ਪਹਿਨਦਾ, ਰੱਬ ਇਹਦੇ 'ਚ ਕੀ ਕਰ ਸਕਦਾ? ਉਹ ਸਾਧੂ ਮਹਾਤਮਾ ਨੇ ਬਥੇਰਾ ਸਮਝਾਇਆ ਵੀ ਨਹੀਂ, ਪਰਮਾਤਮਾ ਹੀ ਸਭ ਕੁਝ ਕਰ ਰਿਹਾ, ਰੱਬ ਸਭ ਕੁਝ ਕਰ ਰਿਹਾ, ਰੱਬ ਨੂੰ ਚੈਲੰਜ ਨਾ ਕਰੋ, ਉਸ ਵਾਹਿਗੁਰੂ ਪਰਮਾਤਮਾ ਨੂੰ ਚੈਲੰਜ ਨਾ ਕਰੋ। ਉਹ ਕਹਿੰਦੇ ਨਹੀਂ, ਮੈਂ ਅੱਜ ਚੈਲੰਜ ਕਰ ਰਿਹਾ ਸਿੱਧਾ ਤੁਹਾਨੂੰ ਵੀ ਤੁਹਾਡੇ ਰੱਬ ਨੂੰ। ਸੰਧਿਆ ਵੇਲੇ ਸੀ, ਵਿਚਾਰ ਹੋਈ ਸੀ, ਕਹਿੰਦਾ ਕੱਲ੍ਹ ਦਾ ਦਿਨ ਜਿਹੜੀ ਸਵੇਰ ਚੜ੍ਹੇਗੀ ਨਾ, ਮੈਂ ਭੋਜਨ ਨਹੀਂ ਛਕਣਾ। ਸਵੇਰ ਤੋਂ ਲੈ ਕੇ ਸ਼ਾਮ ਤੱਕ, ਸੂਰਜ ਢਲਣ ਤੱਕ ਮੈਂ ਭੋਜਨ ਨਹੀਂ ਛਕਣਾ। ਤੁਸੀਂ ਕਹਿੰਦੇ ਹੋ ਸਭ ਨੂੰ ਖਵਾਉਣ ਵਾਲਾ ਪਰਮਾਤਮਾ ਹੈ, ਸਭ ਨੂੰ ਰਿਜ਼ਕ ਦੇਣ ਵਾਲਾ ਪਰਮਾਤਮਾ ਹੈ। ਲਓ ਲਓ ਮੈਂ ਕਰਦਾ ਚੈਲੰਜ ਤੁਹਾਡੇ ਰੱਬ ਨੂੰ, ਮੈਂ ਕੱਲ੍ਹ ਸਾਰਾ ਦਿਨ ਭੋਜਨ ਨਹੀਂ ਛਕਣਾ, ਜੇ ਹੈ ਕੋਈ ਕਿਤੇ ਰੱਬ ਤੇ ਮੈਨੂੰ ਭੋਜਨ ਖਵਾ ਕੇ ਦਿਖਾ ਦੇ। ਤੇ ਸਾਧੂ ਮਹਾਤਮਾ ਵੀ ਇੱਕ ਸਾਧ ਸਮਝੇ, ਜਦੋਂ ਰੱਬ ਤੇ ਗੱਲ ਆ ਜਾਏ, ਜਦੋਂ ਗੁਰੂ ਤੇ ਗੱਲ ਆ ਜਾਏ, ਤੇ ਗੁਰੂ ਫਿਰ ਬਰਦਾਸ਼ਤ ਨਹੀਂ ਕਰਦੇ। ਕਹਿੰਦੇ ਠੀਕ ਹੈ, ਫਿਰ ਮੈਂ ਵੀ ਆਪਣੇ ਰੱਬ ਦੇ ਈਸ਼ਟ ਤੇ ਭਰੋਸਾ ਰੱਖ ਕੇ ਕਹਿੰਦਾ ਵੀ ਕੱਲ੍ਹ ਰੱਬ ਤੈਨੂੰ ਭੋਜਨ ਖਵਾ ਕੇ ਹੀ ਰਹੇਗਾ। ਉਹ ਕਹਿੰਦਾ ਮੈਂ ਨਹੀਂ ਖਾਣਾ, ਜਿੱਦ ਫੜ ਲੈ। ਚਲਿਆ ਗਿਆ ਸਾਧੂ ਤੋਂ ਲਾ ਕੇ ਆ ਗਿਆ, ਆਪਣੇ ਘਰ ਗਿਆ, ਲਾ ਕੇ ਪ੍ਰਸਾਦਾ ਪਾਣੀ ਰੱਜ ਕੇ ਛਕ ਲਿਆ ਵੀ ਸਵੇਰੇ ਤੇ ਛਕਣਾ ਨਹੀਂ। ਜਿਵੇਂ ਹੁਣ ਅੱਗੇ ਵਰਤ ਨਹੀਂ ਆਉਂਦੇ, ਬੀਬੀਆਂ ਵਰਤ ਰੱਖਦੀਆਂ ਨੇ, ਪਹਿਲਾਂ ਪਹਿਲਾਂ ਇੱਕ ਸਮਾਂ ਉਦੋਂ ਰੱਜ ਕੇ ਸਾਰਾ ਕੁਝ ਖਾ ਲੈਣਾ, ਫਲ ਫਰੂਟ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਵੀ ਦਿਨੇ ਭੁੱਖ ਨਾ ਲੱਗੇ। ਇਹ ਸਭ ਸਾਧ ਸੰਗਤ ਜੀ ਪਖੰਡ। ਮਹਾਰਾਜ ਜੀ ਬਾਣੀ ਨੇ ਸਾਰਾ ਕੁਝ ਸਾਨੂੰ ਖੋਲ੍ਹ ਕੇ ਦੱਸਿਆ ਹੈ ਕਿ ਭਾਈ ਆਹ ਕਰਮ ਜੇ ਵਰਤ ਰੱਖਣ ਨਾਲ ਉਮਰ ਸਾਧ ਸੰਗਤ ਜੀ ਵੱਧਦੀ ਹੁੰਦੀ ਜਾਂ ਕਿਸੇ ਦੀ ਰੱਖਿਆ ਹੁੰਦੀ ਤੇ ਕੋਈ ਮਰਦਾ ਹੀ ਨਾ। ਇਹ ਵੱਡੇ ਵੱਡੇ ਅੰਗਰੇਜ਼ ਵਿਗਿਆਨੀ ਐਵੇਂ ਤੁਰੇ ਤੁਰੇ ਫਿਰਦੇ ਨੇ, ਇਹਨਾਂ ਨੇ ਇਹ ਖੋਜ ਕਰਕੇ ਤੇ ਇਹਨਾਂ ਨੇ ਤਾਂ ਰੋਜ਼ ਹੀ ਵਰਤ ਰੱਖੀ ਰੱਖਣੇ ਹਨ। ਆਪਣੇ ਲਈ ਬੰਦੇ ਆਪਾਂ ਹਾਇਰ ਕਰ ਲੈਂਦੇ, ਰੱਖ ਲੈਂਦੇ ਵੀ ਲਓ ਜੀ ਮੇਰੇ ਲਈ ਵਰਤ ਰੱਖੋ ਤੇ ਮੇਰੀਆਂ ਉਮਰਾਂ ਵਧਾਓ, ਕਿਸ ਤਰ੍ਹਾਂ ਪੁੱਛ ਲੈਂਦੇ। ਮਹਾਰਾਜ ਜੀ ਦੀ ਬਾਣੀ ਦਾ ਵਾਕ ਹੈ ਕਿ ਭਾਈ ਚੋਬੈ ਅੰਨ ਕਰੈ ਪਖੰਡ, ਨਾ ਸੁਹਾਵਣ ਨਾ ਹੋਏ ਰੰਗ। ਮਹਾਰਾਜ ਕਹਿੰਦੇ ਨਿਰਾ ਪਖੰਡ, ਪਹਿਲਾਂ ਰੱਜ ਕੇ ਪੇਟ ਭਰ ਕੇ ਖਾ ਲੈਣਾ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ, ਫਿਰ ਵਰਤ ਰੱਖਣਾ, ਫਿਰ ਸ਼ਾਮ ਨੂੰ ਫਿਰ ਰੱਜ ਕੇ ਖਾਣਾ।
ਪਖੰਡ ਦੇ ਤੌਰ ਤੇ ਇਹਨੂੰ ਨਾ ਕਰੀ। ਜੇ ਇਹਨੂੰ ਵੈਸੇ ਤੁਸੀਂ ਸਰੀਰ ਨੂੰ ਡੀਟੌਕਸ ਕਰਨਾ ਜਾਂ ਸਰੀਰ ਨੂੰ ਰੈਸਟ ਦੇਣਾ, ਫਿਰ ਭਾਵੇਂ ਤੁਸੀਂ ਹਰ ਫਿਰ ਕਰੀ ਰੱਖੋ, ਪਰ ਭਰਮ ਦੇ ਨਾਲ ਨਾ ਦੂਰੋਂ ਵੀ ਮੈਂ ਵਰਤ ਰੱਖ ਲਿਆ ਤੇ ਮੇਰੇ ਘਰ ਵਾਲੇ ਦੀ ਉਮਰ ਵਧੇ ਜਾਂ ਕੋਈ ਇੱਦਾਂ ਦਾ ਹੋ ਜਾਏ, ਇਹ ਸਭ ਮਹਾਰਾਜ ਕਹਿੰਦੇ ਪਈ ਫੋਕਟ ਕਰਮ। ਤੇ ਉਹਨੇ ਐਵੇਂ ਹੀ ਰਾਤ ਨੂੰ ਭੋਜਨ ਛਕ ਲਿਆ, ਰੱਜ ਕੇ ਐ ਪ੍ਰਸ਼ਾਦਾ ਪਾਣੀ ਸਾਰਾ, ਪਰ ਵੀ ਸਵੇਰੇ ਮੈਂ ਨਹੀਂ ਛਕਣਾ, ਤਾਂ ਚੈਲੰਜ ਕਰਤਾ। ਸਵੇਰ ਹੋਈ, ਉੱਠਿਆ, ਆਪਣਾ ਇਸ਼ਨਾਨ ਪਾਣੀ ਕੀਤਾ, ਕੰਮ ਕਾਰ ਉਹਨੇ ਸੰਕੋਚ ਦਿੱਤਾ ਵੀ ਕੰਮ ਕਾਰ ਬਿਨਾਂ ਭੁੱਖੇ ਭੁੱਖੇ ਰਹਿ ਕੇ ਕੰਮ ਕਰ ਕਿਵੇਂ ਕਰਾਂਗੇ, ਸਾਰਾ ਦਿਨ ਭੁੱਖਿਆਂ ਬਤੀਤ ਕਰਨਾ। ਗਿਆਰਾਂ ਬਾਰਾਂ ਵਜੇ ਤੱਕ ਦੇ ਸਮੇਂ ਤੱਕ ਘਰ ਬੈਠਾ ਰਿਹਾ, ਬੈਠਾ ਰਿਹਾ। ਘਰਦਿਆਂ ਨੇ ਤੂੰ ਪ੍ਰਸ਼ਾਦੇ ਪਾਣੀ ਪਕਾਉਣਾ ਸ਼ੁਰੂ ਕਰਤਾ। ਆਮ ਨੋਰਮਲ ਜੀ ਗੱਲ ਹੈ, ਇੱਕ ਬੰਦੇ ਨੂੰ ਕੋਈ ਨਾ ਛਕਿਆ ਹੋਏ ਦਸ ਵਜੇ ਤੱਕ ਗਿਆਰਾਂ ਵਜੇ ਤੱਕ ਤਾਂ ਭੁੱਖ ਬੁਰਾ ਹਾਲ ਕਰੀ ਦੇਣੀ। ਉਹੀ ਗੱਲ ਹੋਈ, ਘਰਦਿਆਂ ਨੇ ਪ੍ਰਸ਼ਾਦੇ ਪਾਣੀ ਪਕਾਉਣੇ ਸ਼ੁਰੂ ਕਰ ਦਿੱਤੇ। ਸਭੋ ਘਰਦਿਆਂ ਨੇ ਵਧੀਆ ਪ੍ਰਸ਼ਾਦਾ ਤਿਆਰ ਕਰ ਲਿਆ ਉਸ ਦਿਨ ਕੁਦਰਤੀ। ਉਹ ਬੜਾ ਮੁਸ਼ਕਲ ਰੋਕ ਨਾ ਪਾਏ ਆਪਣੇ ਆਪ ਨੂੰ ਵੀ ਮੈਂ ਕੀ ਕਰਾਂ, ਭੁੱਖ ਲੱਗੀ ਹੈ, ਇੱਥੇ ਘਰ ਤਰ੍ਹਾਂ ਤਰ੍ਹਾਂ ਦੇ ਪਕਵਾਨ ਤਿਆਰ ਪਰ ਹੋ ਰਹੇ ਨੇ। ਉਹਨੇ ਸੋਚਿਆ ਕਿ ਮਨਾ ਮੈਂ ਘਰ ਛੱਡ ਕੇ ਚਲਾ ਜਾਣਾ ਅੱਜ ਦੇ ਦਿਨ ਲਈ, ਸ਼ਾਮ ਨੂੰ ਆ ਕੇ ਵੜਾਂਗਾ, ਘਰ ਰਿਹਾ ਤੇ ਨਾ ਕਦੇ ਕੁਝ ਬਣਾਉਣਾ ਕਦੇ ਕੁਝ ਬਣਾਉਣਾ, ਬੱਚੇ ਤਰ੍ਹਾਂ ਤਰ੍ਹਾਂ ਦੀ ਚੀਜ਼ਾਂ ਖਾਣਗੇ ਤੇ ਮੇਰਾ ਮਨ ਕਰੇਗਾ ਮੈਂ ਛੱਡ ਕੇ ਪਰਾਂ ਜੰਗਲ 'ਚ ਹੀ ਜਾਂਦਾ, ਉੱਥੇ ਜੰਗਲ ਦੇ ਵਿੱਚ ਰਹਿਣਾ ਸਾਰਾ ਦਿਨ ਤੇ ਸ਼ਾਮ ਨੂੰ ਆ ਜਾਵਾਂ। ਇਹ ਸੋਚ ਕੇ ਉਹ ਦੁਪਹਿਰ ਦੇ ਵੇਲੇ ਭੁੱਖਾ, ਬਹੁਤ ਭੁੱਖ ਲੱਗ ਗਈ, ਉਸ ਵੇਲੇ ਚਲਿਆ ਗਿਆ ਜੰਗਲ ਦੇ ਵਿੱਚ। ਜੰਗਲ ਦੇ ਵਿੱਚ ਰਹਿੰਦਾ, ਕਾਫੀ ਸਮਾਂ ਬਤੀਤ ਕਰਦਾ। ਦੁਪਹਿਰ ਉਹ ਬਾਅਦ ਦਾ ਫਿਰ ਸਮਾਂ ਢਲਣ ਲੱਗ ਜਾਂਦਾ ਹੈ, ਸੰਧਿਆ ਵੇਲੇ ਤੋਂ ਪਹਿਲਾਂ, ਦੁਪਹਿਰ ਤੋਂ ਬਾਅਦ ਆ ਸਮਾਂ ਤਿੰਨ ਕੁ ਵਜੇ ਦਾ ਆਉਂਦਾ ਤੇ ਜੰਗਲ ਦੇ ਵਿੱਚ ਟਹਿਲਦਾ ਰਹਿੰਦਾ, ਟਹਿਲਦਾ ਟਹਿਲਦਾ ਅੱਗੇ ਜਾਂਦਿਆਂ ਨਾ ਉਸ ਨੂੰ ਇੱਕ ਗਠੜੀ ਦਿਸਦੀ ਹੈ, ਪੋਟਲੀ ਜਿਹੀ। ਦੇਖਦਾ ਵੀ ਇਹ ਕੀ ਹੈ, ਦੇਖੀਏ। ਜਦੋਂ ਖੋਲ੍ਹ ਕੇ ਦੇਖਦਾ ਤੇ ਉਹਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਪਕਵਾਨ, ਪ੍ਰਸ਼ਾਦਾ, ਚਾਵਲ ਤੇ ਅਨੇਕਾਂ ਤਰ੍ਹਾਂ ਦੇ ਪਕਵਾਨ, ਖਾਣ ਦੀਆਂ ਚੀਜ਼ਾਂ ਪਈਆਂ ਨੇ। ਉਹ ਦੇਖ ਕੇ ਹੈਰਾਨ ਹੁੰਦਾ ਹੈ ਕਿ ਇਹ ਖਾਣ ਦੀਆਂ ਚੀਜ਼ਾਂ ਵੀ ਟਿਫਨ ਪੈਕ ਕਰਕੇ ਪੋਟਲੀਆਂ ਬੰਨ੍ਹ ਕੇ ਕਿਹਨੇ ਰਚੀਆਂ ਨੇ? ਰੱਬ ਨੇ ਰਚੀਆਂ ਨੇ। ਉਹਦੇ ਮਨ 'ਚ ਖਿਆਲ ਆ ਗਿਆ, ਰੱਬ ਨੇ ਰਚੀਆਂ ਨੇ। ਹੰਕਾਰਿਆ ਬੰਦਾ ਸਾਧ ਸੰਗਤ ਜੀ ਕਿੱਥੇ ਕਿੰਨਾ ਉਹ ਹੋ ਜਾਂਦਾ ਹੈ, ਰੱਬ ਦੇ ਹੀ ਚੈਲੰਜ ਕਰ ਦਿੰਦਾ, ਕਹਿੰਦਾ ਰੱਬ ਨੇ ਰਚੀਆਂ ਨੇ। ਤੇ ਮੁਸਕਰਾਇਆ, ਹੱਸਿਆ, ਕਹਿੰਦਾ ਲਾ ਲੈ ਜ਼ੋਰ ਫਿਰ ਮੈਂ ਨਹੀਂ ਖਾਣੇ। ਕਹਿੰਦਾ ਬੰਦਾ ਲਾ ਲੈ ਜ਼ੋਰ ਆ ਰੱਬਾ, ਮੈਂ ਨਹੀਂ ਖਾਂਦਾ ਇਹਨੂੰ, ਇਹ ਦੇਖੀ ਮੇਰੇ ਤੋਂ ਮੂੰਹ 'ਚ ਥੋੜ੍ਹਾ ਪਾ ਸਕਦੇ ਧੱਕੇ ਨਾਲ, ਨਹੀਂ ਮੈਂ ਖਾਣੀਆਂ। ਦਾ ਚੈਲੰਜ ਕੀਤਾ, ਤੂੰ ਕੁਝ ਨਹੀਂ ਕਰ ਸਕਦਾ, ਮੈਂ ਹੀ ਹਾਂ ਜੋ ਕਰ ਸਕਦਾ, ਮੇਰੀ ਮਰਜ਼ੀ ਹੋਏਗੀ ਤੇ ਮੈਂ ਖਾਵਾਂਗਾ, ਨਹੀਂ ਤੇ ਮੈਂ ਨਹੀਂ ਖਾਣਾ। ਤੇ ਉਹ ਆਪਣਾ ਇੰਨੇ ਨੂੰ ਘੋੜਿਆਂ ਦੀ ਦਗੜ ਦਗੜ ਦੀ ਆਵਾਜ਼ ਆਉਣ ਲੱਗ ਪਈ, ਡਾਕੂ ਸਨ, ਲੁਟੇਰੇ ਸਨ। ਉਹ ਫਟਾਫਟ ਭੱਜ ਕੇ ਝਾੜੀਆਂ ਦੇ ਪਿੱਛੇ ਲੁਕ ਗਿਆ। ਜਿਹੜਾ ਉਹ ਅਸਲ ਦੇ ਵਿੱਚ ਪ੍ਰਸ਼ਾਦਾ ਸੀ ਨਾ, ਉਹ ਕਿਸੇ ਇਨਸਾਨ ਦਾ ਸੀ, ਕਿਸੇ ਬੰਦੇ ਦਾ ਸੀ, ਕਿਸੇ ਜਗ੍ਹਾ ਤੇ ਜਾ ਰਿਹਾ ਸੀ ਆਪਣਾ ਪ੍ਰਸ਼ਾਦਾ ਪਾਣੀ ਨਾਲ ਬੰਨ੍ਹ ਕੇ, ਤੇ ਉਹੀ ਚੋਰ ਡਾਕੂ ਲੁਟੇਰਿਆਂ ਤੋਂ ਡਰਦਾ ਉਹ ਆਪਣਾ ਰੋਟੀ ਪਾਣੀ ਉੱਥੇ ਛੱਡ ਕੇ ਤੇ ਆਪ ਭੱਜ ਗਿਆ ਸੀ, ਲੁਕ ਗਿਆ ਸੀ।
ਤੇ ਹੁਣ ਉਹ ਬੰਦਾ ਵੀ ਲੁਕ ਗਿਆ। ਜਦੋਂ ਡਾਕੂ ਆਏ ਤੇ ਉਹ ਰਾਹ 'ਚ ਉਹਨਾਂ ਦੇਖਿਆ ਵੀ ਕੁਝ ਸਮਾਨ ਪਿਆ, ਦੇਖਿਆ ਉਹਨਾਂ ਨੇ ਖੋਲ੍ਹਿਆ, ਕਹਿੰਦੇ ਜੀ ਪ੍ਰਸ਼ਾਦਾ। ਕਹਿੰਦੇ ਉਹਨਾਂ ਦਿਨਾਂ ਦੇ ਵਿੱਚ ਪ੍ਰਸ਼ਾਦੇ ਪਾਣੀ ਦੀ ਬੜੀ ਵੈਲਿਊ ਸੀ। ਉਹਨਾਂ ਡਾਕੂ ਨੇ ਕਿਹਾ ਵੀ ਇਹ ਤਾਂ ਲੰਗਰ ਪ੍ਰਸ਼ਾਦਾ ਬੜਾ ਪਿਆ, ਚਲੋ ਛਕਦੇ ਹਾਂ। ਤੇ ਵਿੱਚੋਂ ਇੱਕ ਸਲਾਹਕਾਰ ਬੋਲਿਆ, ਕਹਿੰਦੇ ਜੀ ਸੋਚੋ ਜਰਾ, ਇਹ ਪ੍ਰਸ਼ਾਦਾ ਇੱਥੇ ਕਿਉਂ ਪਿਆ? ਸਾਡੇ ਬੜੇ ਦੁਸ਼ਮਣ ਨੇ ਕਿ ਸਾਨੂੰ ਸਾਨੂੰ ਮਾਰਨ ਵਾਸਤੇ ਕਿਸੇ ਨੇ ਰੱਖਿਆ ਹੋਏ, ਵਿੱਚ ਜ਼ਹਿਰ ਪਾ ਕੇ ਰੱਖਿਆ ਹੋਏ, ਖਾਈਏ ਨਾ ਆਪਾਂ, ਇਹਦੇ ਜ਼ਹਿਰ ਹੋਏ ਇਹਦੇ 'ਚ ਤੇ ਖਾ ਕੇ ਮਰਦੇ ਹੀ। ਫਿਰ ਵਿੱਚੋਂ ਇੱਕ ਬੋਲਿਆ ਵੀ ਜਿਹਨੇ ਜ਼ਹਿਰ ਪਾ ਕੇ ਸਾਜ਼ਿਸ਼ ਰਚੀ ਹੋਏਗੀ ਇੱਥੇ ਨੇੜੇ ਕਿਤੇ ਹੋਏਗਾ, ਲੱਭੋ ਉਹਦੀ ਖੋਜ ਕਰੋ। ਉਹ ਖੋਜ ਕਰਨ ਲੱਗ ਪਏ, ਲੱਭਣ ਲੱਗ ਪਏ। ਕੋਈ ਬੰਦਾ ਜਿਹਨੇ ਰੱਬ ਨੂੰ ਚੈਲੰਜ ਕੀਤਾ ਸੀ ਝਾੜੀਆਂ ਦੇ ਵੱਲੋਂ ਲੱਭ ਗਿਆ। ਕਹਿੰਦੇ ਜੀ ਆਹ ਲੁਕਿਆ ਬੈਠਾ ਸੀ ਲੈਣ ਦਾ ਸਾਹਮਣੇ, ਤੂੰ ਕਿਉਂ ਸਾਨੂੰ ਮਾਰਨਾ ਚਾਹੁੰਦਾ, ਕਿਉਂ ਇਹਦੇ 'ਚ ਜ਼ਹਿਰ ਪਾਇਆ? ਕਹਿੰਦਾ ਜੀ ਨਹੀਂ, ਮੈਂ ਨਹੀਂ ਜ਼ਹਿਰ ਪਾਇਆ ਇਹਦੇ 'ਚ, ਮੈਂ ਕੁਛ ਨਹੀਂ ਪਾਇਆ ਇਹਦੇ ਦੇ ਵਿੱਚ, ਇਹ ਤੇ ਮੇਰੇ ਆਉਣ ਤੋਂ ਪਹਿਲਾਂ ਦਾ ਇੱਥੇ ਪਿਆ ਸੀ। ਹੁਣ ਡਾਕੂ ਕਿੱਥੇ ਮੰਨਣ? ਉਹ ਕਹਿੰਦੇ ਜੇ ਜ਼ਹਿਰ ਨਹੀਂ ਪਾਇਆ ਤੇ ਤੂੰ ਖਾ ਕੇ ਵਿਖਾ। ਉਹ ਮਨਾ ਕਰੇ, ਰੱਬ ਨੂੰ ਚੈਲੰਜ ਕੀਤਾ, ਖਾ ਸਕਦਾ ਨਹੀਂ, ਜ਼ਹਿਰ ਵਿੱਚ ਹੈ ਨਹੀਂ। ਡਾਕੂ ਕਹਿੰਦੇ ਜੇ ਤੂੰ ਨਹੀਂ ਖਾ ਰਿਹਾ ਤੇ ਤੇਰੇ ਵਿੱਚ ਜ਼ਹਿਰ ਹੈ। ਉਹਨਾਂ ਨੇ ਉਹਨੂੰ ਮਾਰ ਕੁਟਾਈ ਸ਼ੁਰੂ ਕਰਤੀ, ਦੇ ਥੱਪੜ ਦੇ ਚਪੇੜਾਂ ਮਾਰ ਮਾਰ ਕੇ ਉਹਦੇ ਗੱਲਾਂ ਸੁਲਾ ਦਿੱਤੀਆਂ, ਕਿਤੇ ਖਾ, ਹੁਣ ਖਾਣਾ ਪੈਣਾ ਤੈਨੂੰ। ਹੁਣ ਕੀ ਕਰੇ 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 ਕਰੇ, ਜੇ ਨਹੀਂ ਖਾਂਦਾ ਤੇ ਡਾਕੂ ਮਾਰ ਦਿੰਦੇ ਨੇ, ਤੇ ਜੇ ਖਾਂਦਾ ਤਾਂ ਫਿਰ ਹੰਕਾਰ ਕੁੱਟਦਾ, ਹਉਮੈ ਕੁੱਟਦੀ ਹੈ, ਤੇ ਫਿਰ ਉਸ ਪਾਸੇ ਨੀਵਾਂ ਹੁੰਦਾ। ਹਾਰ ਕੇ ਉਸਨੇ ਫੈਸਲਾ ਕੀਤਾ ਕਿ ਹੇ ਪਰਮਾਤਮਾ, ਹੇ ਵਾਹਿਗੁਰੂ, ਹੇ ਰੱਬ ਜੀ, ਤੁਸੀਂ ਵੱਡੇ ਹੋ, ਤੁਸੀਂ ਸਭ ਕੁਝ ਕਰ ਸਕਦੇ ਹੋ। ਉਹਨੇ ਡਾਕੂਆਂ ਦੇ ਅੱਗੇ ਹੱਥ ਜੋੜੇ, ਕਹਿੰਦਾ ਰੁਕੋ, ਮੈਂ ਪ੍ਰਸ਼ਾਦਾ ਛਕ ਲੈਣਾ। ਉਹਨੇ ਫਿਰ ਭੁੱਖ ਬੜੀ ਲੱਗੀ ਸੀ, ਰੱਜ ਕੇ ਪ੍ਰਸ਼ਾਦਾ ਛਕਿਆ। ਬਾਅਦ ਵਿੱਚ ਡਾਕੂਆਂ ਨੂੰ ਵੀ ਯਕੀਨ ਹੋ ਗਿਆ ਇਹਦੇ ਚ ਜ਼ਹਿਰ ਨਹੀਂ, ਉਹਨਾਂ ਵੀ ਛਕਿਆ। ਫਿਰ ਗਿਆ ਸੰਧਿਆ ਵੇਲੇ ਉਸ ਸਾਧੂ ਕੋਲ। ਸੰਧਿਆ ਵੇਲੇ ਹੀ ਨਿਕਲਿਆ ਸੀ, ਸੰਧਿਆ ਵੇਲੇ ਹੀ ਉਹਦੇ ਕੋਲ ਪਹੁੰਚ ਗਿਆ। ਸਾਧੂ ਕਰਨੀ ਵਾਲਾ ਸੀ, ਚਾਨਣ ਸੀ, ਉਹਨੂੰ ਪਹਿਲਾਂ ਹੀ ਮੁਸਕਰਾਹਟ ਦੇ ਵਿੱਚ ਬੈਠਾ ਅੱਗੇ ਕਹਿੰਦਾ ਆ ਵੀ ਆ ਗਿਆ, ਕੀ ਬਣਿਆ, ਛਕਿਆ ਨਹੀਂ ਛਕਿਆ? ਹੱਥ ਜੋੜ ਲਏ, ਚਰਨੀ ਢਹਿ ਪਿਆ ਤੇ ਤੇ ਕੀ ਉਹਨੇ ਬੋਲ ਆਖੇ, ਕਹਿੰਦਾ ਜੇ ਪਰਮਾਤਮਾ ਖਵਾਨ ਤੇ ਆ ਜਾਏ ਨਾ ਤੇ ਚਪੇੜਾਂ ਮਾਰ।